ਕਰੀਏਟਿਵ ਏਜ ਅਕੈਡਮੀ, ਹਦੀਆਬਾਦ ਰੋਡ, ਫਗਵਾੜਾ ਵਿਖੇ ਕ੍ਰਿਸਮਸ ਦਾ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਦੌਰਾਨ ਵਾਰਡ ਨੰਬਰ 49 ਦੀ ਮਹਿਲਾ ਕੌਂਸਲਰ ਮੈਡਮ ਨੇਹਾ ਓਰੀ ਜੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਬੱਚਿਆਂ ਨੇ ਮਹਿਮਾਨਾਂ ਅਤੇ ਸਾਂਤਾ ਕਲਾਜ਼ ਨੂੰ ਗੁਲਦਸਤੇ ਭੇਂਟ ਕਰਕੇ ਉਹਨਾਂ ਦਾ ਸਵਾਗਤ ਕੀਤਾ। ਅਕੈਡਮੀ ਦੇ ਡਾਇਰੈਕਟਰ ਮੈਡਮ ਦੀਕਸ਼ਾ ਗਾਂਧੀ ਨੇ ਤਿਉਹਾਰ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਕ੍ਰਿਸਮਸ ਦਾ ਦਿਨ ਪੂਰੀ ਦੁਨੀਆ ਵਿੱਚ ਈਸਾ ਮਸੀਹ ਦੇ ਜਨਮ ਦਿਨ ਵਜੋਂ ਮਨਾਇਆ ਜਾਂਦਾ ਹੈ ਅਤੇ ਭਾਰਤ ਵਿੱਚ ਵੀ ਅਸੀਂ ਕ੍ਰਿਸਮਸ ਦਿਵਸ ਨੂੰ ਵੱਡੇ ਦਿਨ ਵਜੋਂ ਮਨਾਉਂਦੇ ਹਾਂ। ਬੱਚਿਆਂ ਨੇ ਕੈਰੋਲ ਸਿੰਗਿੰਗ ਅਤੇ ਹੋਰ ਪੇਸ਼ਕਾਰੀਆਂ ਦੇ ਨਾਲ ਨਾਲ ਜਿੰਗਲ ਬੈਲ, ਜਿੰਗਲ ਬੈਲ ਗਾ ਕੇ ਅਕੈਡਮੀ ਕੈਂਪਸ ਵਿੱਚ ਕ੍ਰਿਸਮਸ ਦਾ ਪੂਰਾ ਮਾਹੌਲ ਸਿਰਜਿਆ। ਬੱਚਿਆਂ ਨੇ ਕ੍ਰਿਸਮਸ ਟਰੀ ਨੂੰ ਆਪਣੇ ਹੱਥਾਂ ਨਾਲ ਸਜਾਇਆ। ਅੰਤ ਵਿੱਚ ਅਕੈਡਮੀ ਦੇ ਵਿਹੜੇ ਵਿੱਚ ਸੈਂਟਾ ਕਲਾਜ਼ ਵੱਲੋਂ ਬੱਚਿਆਂ ਨੂੰ ਟੌਫੀਆਂ, ਚਾਕਲੇਟਾਂ, ਗੁਬਾਰੇ ਅਤੇ ਹੋਰ ਕਈ ਤੋਹਫੇ ਵੰਡੇ ਗਏ।
ਸਤਿ ਸ਼੍ਰੀ ਅਕਾਲ। ਅੱਜ ਮੈਂ ਕਰੀਏਟਿਵ ਏਜ ਅਕੈਡਮੀ ਦੇ ਵਿੱਚ ਆਈ ਹਾਂ। ਮੈਨੂੰ as a guest ਦੇ ਰੂਪ ਦੇ ਵਿੱਚ ਬੁਲਾਇਆ ਗਿਆ। ਮੈਂ ਪਹਿਲਾਂ ਤਾਂ ਸਾਰਿਆਂ ਦਾ thank you ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇੰਨਾ ਮਾਣ ਤੇ ਰਿਸਪੈਕਟ ਦਿੱਤਾ। ਤੇ ਅੱਜ ਮੈਂ ਇੱਥੇ ਆਈ ਹਾਂ। ਮੈਂ ਇੱਥੇ ਬੱਚਿਆਂ ਨੂੰ ਇੰਨਾ ਐਕਟਿਵ ਦੇਖ ਕੇ, ਇੰਨਾ ਵਧੀਆ ਪਰਫਾਰਮੈਂਸ ਦੇਖ ਕੇ ਮੈਂ ਬਹੁਤ ਖੁਸ਼ ਹਾਂ। ਔਰ ਇੱਥੇ ਦੇ ਟੀਚਰਸ ਵੀ ਬਹੁਤ ਵਧੀਆ ਨੇ, ਜਿਨ੍ਹਾਂ ਨੇ ਇੰਨਾ ਵਧੀਆ ਬੱਚਿਆਂ ਨੂੰ ਟ੍ਰੇਨ ਕੀਤਾ ਹੈ, ਬੱਚਿਆਂ ਨੂੰ ਸਿਖਾਇਆ ਹੈ ਔਰ ਸਾਡੇ ਸਾਰੇ ਪੇਰੈਂਟਸ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਹੈ ਔਰ ਅੱਜ ਦੇ ਫੰਕਸ਼ਨ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਪਰਫਾਰਮ ਕੀਤਾ ਸਭ ਨੇ। ਔਰ ਇੱਥੇ ਮੈਂ ਦੇਖਿਆ ਕਿ ਬੱਚੇ ਕਿੰਨਾ ਡਾਂਸ ਦੇ ਨਾਲ ਨਾਲ ਹੋਰ ਵੀ ਬਹੁਤ ਐਕਟੀਵਿਟੀਜ਼ ਕਰ ਰਹੇ ਨੇ, ਜਿਹਦੇ ਨਾਲ ਉਹਨਾਂ ਦਾ ਫਿਜ਼ੀਕਲੀ, ਮੈਂਟਲੀ ਡਿਵੈਲਪਮੈਂਟ ਬਹੁਤ ਵਧੀਆ ਹੋ ਰਹੀ ਆ। ਮੈਂ ਬਹੁਤ ਖੁਸ਼ ਹਾਂ ਕਿ ਸਾਡੇ ਏਰੀਆ ਦੇ ਵਿੱਚ ਇੰਨੀ ਵਧੀਆ ਅਕੈਡਮੀ ਖੁੱਲੀ ਆ ਔਰ ਮੈਂ ਆਸ਼ੀਸ਼ ਭਈਆ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬੱਚਿਆਂ ਨੂੰ ਇੰਨਾ ਵਧੀਆ ਪਲੇਟਫਾਰਮ ਦਿੱਤਾ ਹੈ। Thank you so much.
ਨਮਸਕਾਰ, ਮੈਂ ਆਸ਼ੀਸ਼ ਗਾਂਧੀ, ਕਰੀਏਟਿਵ ਏਜ ਅਕੈਡਮੀ, ਹਦੀਆਬਾਦ ਰੋਡ, ਫਗਵਾੜਾ ਤੋਂ। ਅੱਜ ਅਕੈਡਮੀ ਦੇ ਵਿੱਚ ਨਿਊ ਇਅਰ ਸੈਲੀਬ੍ਰੇਸ਼ਨ ਔਰ ਕ੍ਰਿਸਮਸ ਸੈਲੀਬ੍ਰੇਸ਼ਨ ਕੀਤੀ ਗਈ, ਜਿਸ ਦੇ ਵਿੱਚ ਰੀਸੈਂਟਲੀ ਇਲੈਕਸ਼ਨ ਦੇ ਵਿੱਚ ਜਿਹੜਾ ਮਿਊਨਿਸਪਲ ਕੌਂਸਲਰ ਬਣੇ ਨੇ ਵਾਰਡ ਨੰਬਰ 49 ਤੋਂ ਮੈਡਮ ਨੇਹਾ ਓਰੀ ਜੀ, ਇਹ ਅੱਜ ਸਾਡੇ ਅਕੈਡਮੀ ਆਏ ਨੇ ਔਰ ਵਿਸ਼ੇਸ਼ ਰੂਪ ਦੇ ਵਿੱਚ ਅੰਕੁਸ਼ ਓਰੀ ਜੀ ਨਾਲ ਨੇ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਮੈਂ ਇਹਨਾਂ ਨੂੰ ਕਿ ਅੱਜ ਇਹਨਾਂ ਨੇ ਬੱਚਿਆਂ ਨੂੰ ਟਾਈਮ ਦਿੱਤਾ, ਇਹਨਾਂ ਦੀਆਂ ਪਰਫਾਰਮੈਂਸਸ ਦੇਖੀਆਂ। ਬੱਚਿਆਂ ਨੇ ਬਹੁਤ ਹੀ ਅੱਛੇ ਮਿਹਨਤ ਦੇ ਨਾਲ ਅੱਜ ਦੇ ਇਸ ਪ੍ਰੋਗਰਾਮ ਨੂੰ ਸਫਲ ਬਣਾਇਆ। Different different dance performance, games ਦੇ ਨਾਲ ਬੱਚਿਆਂ ਨੇ ਖੂਬ ਇੰਜੋਏ ਕੀਤਾ। ਔਰ ਰੀਸੈਂਟਲੀ ਜਿਹੜੇ ਮੈਡਮ ਨੇਹਾ ਓਰੀ ਜੀ ਹੁਣੇ ਕਾਉਂਸਲਰ ਬਣੇ ਨੇ, ਇਹਨਾਂ ਨੂੰ ਬਲੇਸਿੰਗਸ ਵੀ ਦਿੱਤੀਆਂ ਇੱਥੇ ਦੇ ਪਬਲਿਕ ਨੇ, ਜਿੰਨੇ ਵੀ ਬੱਚਿਆਂ ਦੇ ਪੇਰੈਂਟਸ ਸੀ ਉਹਨਾਂ ਨੇ ਬਲੇਸਿੰਗਸ ਦਿੱਤੀਆਂ ਔਰ ਨਾਲੇ ਇਹਨਾਂ ਨੇ ਐਸ਼ੋਰੈਂਸ ਵੀ ਦਿੱਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਰਡ ਦੇ ਵਿੱਚ, ਆਪਣੇ ਏਰੀਆ ਦੇ ਵਿੱਚ ਔਰ ਆਪਣੇ ਫਗਵਾੜਾ ਸ਼ਹਿਰ ਨੂੰ ਬਹੁਤ ਹੀ ਸੁੰਦਰ ਬਣਾਉਣਗੇ ਔਰ ਹਰ ਕੰਮ ਜਿਹੜਾ ਹੈ ਸਮੇਂ ਸਿਰ ਕਰਵਾ ਕੇ ਆਪਣਾ ਜਿਹੜਾ ਟੀਚਾ ਹੈ ਉਹਨੂੰ ਪੂਰਾ ਕਰਨਗੇ। ਸੋ ਇੱਕ ਵਾਰ ਮੈਂ ਸਾਰੇ ਜਿੰਨੇ ਵੀ ਦਰਸ਼ਕ ਹੈ, ਉਹਨਾਂ ਸਾਰਿਆਂ ਨੂੰ ਨਿਊ ਇਅਰ ਤੇ ਕ੍ਰਿਸਮਸ ਦੀਆਂ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹਾਂ। ਇਸੇ ਤਰ੍ਹਾਂ ਪਰਮਾਤਮਾ ਕਰੇ ਕਿ ਆਪਾਂ ਹਰ ਕੰਮ ਦੇ ਵਿੱਚ ਸਫਲ ਹੋਈਏ ਔਰ ਇੱਕ ਅੱਛੇ ਸਮਾਜ ਦਾ ਸਿਰਜਣ ਕਰ ਸਕੀਏ। ਬਹੁਤ ਬਹੁਤ ਧੰਨਵਾਦ।